ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨੀ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਨੀ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਝੂਠੇ ਲਾਰੇ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਸਾਰੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਸਿੱਖਿਆ ਮੰਤਰੀ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਸੜਕਾਂ ਤੇ ਰੋਲਤਾ ਹਾਏ ਹਾਏ।
ਹਾਏ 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 ਹਾਏ।
ਰੁਜ਼ਗਾਰ ਨਹੀਂ ਦਿੰਦੀ ਹਾਏ ਹਾਏ।
ਹਾਏ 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 ਹਾਏ।
ਸਿੱਖਿਆ ਮੰਤਰੀ ਹਾਏ ਹਾਏ।
ਹਾਏ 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 ਹਾਏ।
ਨਿਕੰਮਾ ਮੰਤਰੀ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਠੱਗਾਂ ਦਾ ਟੋਲਾ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ETT 994 union ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ETT 2364 union ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਸਾਥੀ ਅੱਗੇ ਆ ਜਾਓ, ਇੱਥੇ ਇਕੱਠੇ ਹੋ ਜਾਓ, ਕੋਈ ਗੱਲਬਾਤ ਕਰਨੀ ਹੈ।
ਅੱਗੇ ਨੂੰ ਆ ਜਾਓ। ਇੱਕ ਸਾਈਡ ਤੇ ਹੋ ਲਓ। ਇੱਕ ਸਾਈਡ ਹੋ ਜਾਓ।
ਸਾਥੀਓ,
ਥੋੜਾ ਥੋੜਾ ਪਿੱਛੇ ਹੋਇਓ ਸਾਥੀਓ, ਥੋੜਾ ਥੋੜਾ ਪਿੱਛੇ ਹੋਇਓ।
ਸਾਥੀਓ, ਜਿਹੜੀ ਆਪਣੀ ਅੱਜ ਦੀ ਮੀਟਿੰਗ ਸੀਗੀ, ਜਿਹੜੀ ਸਿੱਖਿਆ ਮੰਤਰੀ ਸਾਹਿਬ ਨੇ ਆਪਾਂ ਨੂੰ ਬੁਲਾਇਆ ਸੀਗਾ, ਉਹ ਜਿਹੜੀ ਮੀਟਿੰਗ ਹੈ, ਉਹ ਸਾਨੂੰ ਇਹ ਕਿਹਾ ਗਿਆ ਸੀਗਾ ਵੀ ਸਿੱਖਿਆ ਮੰਤਰੀ ਸਾਹਿਬ ਜਿਹੜੇ ਇੱਥੇ ਨਹੀਂ ਹੈਗੇ, ਦਿੱਲੀ ਗਏ ਹੋਏ ਨੇ, ਉਹ ਜਿਹੜੀ ਮੀਟਿੰਗ ਹੈ ਆਪਣੀ ਅੱਜ ਨਹੀਂ ਕਰਵਾਈ ਗਈ। ਤਾਂ ਹੁਣ ਜਿਹੜਾ ਪ੍ਰਸ਼ਾਸਨ ਵੱਲੋਂ, ਮੋਹਾਲੀ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਹੈ ਵੀ ਕੱਲ੍ਹ ਨੂੰ ਜਿਹੜੀ ਹੈ ਸਿੱਖਿਆ ਮੰਤਰੀ ਸਾਹਿਬ ਅੱਜ ਵਾਪਸ ਆ ਜਾਣਗੇ, ਕੱਲ੍ਹ ਨੂੰ ਜਿਹੜਾ ਤੁਹਾਡੀ ਮੀਟਿੰਗ ਹੈ ਜਿਹੜੀ ਹੈ ਦੁਬਾਰਾ ਸਿੱਖਿਆ ਮੰਤਰੀ ਸਾਹਿਬ ਨਾਲ ਕਰਵਾਈ ਜਾਵੇਗੀ, ਜਿਸ ਦੇ ਵਿੱਚ ਆਪਾਂ ਨੂੰ ਇੱਕ ਵਾਰ ਮੈਂ ਫੇਰ ਇਹੀ ਕਹਾਂਗਾ ਵੀ ਇਹ ਕਿਹਾ ਗਿਆ ਹੈ, ਇਹ ਜਿਹੜੀ ਆਪਾਂ ਅੱਜ ਤੇ ਬਾਕੀ ਗੱਲਬਾਤ ਜਿਹੜੇ ਗੱਲਬਾਤ ਬਾਕੀ ਪ੍ਰਸ਼ਾਸਨ ਜਿਹੜੇ ਸਾਡੇ ਵਿੱਚ ਮੌਜੂਦ ਹੈ ਉਹ ਵੀ ਕਰਨਗੇ। ਤਾਂ ਆਪਾਂ ਨੂੰ ਇਹ ਕਿਹਾ ਗਿਆ।
ਸਿਵਲ ਪ੍ਰਸ਼ਾਸਨ ਵੱਲੋਂ SDO ਸਾਹਿਬ ਜਿਹੜੇ ਆਪਣੇ ਵਿਚਕਾਰ ਹੈਗੇ ਨੇ, ਬਾਕੀ ਦੀ ਜਿਹੜੀ ਗੱਲਬਾਤ ਹੈ, ਜੋ ਕੁਝ ਆਪਾਂ ਨੂੰ ਇਹਨਾਂ ਦੁਆਰਾ ਦਿੱਤਾ ਜਾ ਰਿਹਾ ਜਾਂ ਕਹਿ ਲਓ ਮੀਟਿੰਗ ਕਰਵਾਉਣ ਬਾਰੇ ਜਿਹੜੀ ਵੀ ਗੱਲਬਾਤ ਹੈ, ਉਹ ਆਪ ਸਰ ਤੁਹਾਡੇ ਸਾਰਿਆਂ ਨਾਲ ਕਰਨਗੇ।
ਮੈਂ ਜਸਪ੍ਰੀਤ ਜੀ, ਮੈਂ ਪ੍ਰਸ਼ਾਸਨ ਵੱਲੋਂ ਆਇਆ। ਜਿਹੜੀ ਤੁਹਾਡੀ ਮੀਟਿੰਗ ਹੈ ਸਿੱਖਿਆ ਮੰਤਰੀ ਜੀ ਨਾਲ, ਉਹ ਕੱਲ੍ਹ ਦੀ ਅਸੀਂ ਫਿਕਸ ਕਰਵਾਤੀ ਹੈ, ਕੱਲ੍ਹ ਬਾਅਦ ਦੁਪਹਿਰ ਦੀ। ਉਹਦੇ ਵਿੱਚ ਅਸੀਂ ਆਸ ਕਰਦੇ ਹਾਂ ਵੀ ਤੁਹਾਡਾ ਇਹ ਹੱਲ ਹੋ ਜਾਵੇਗਾ।
ਸਾਥੀਓ, ਜਿਹੜੀ ਮੀਟਿੰਗ ਦਾ ਉਹ ਕੱਲ ਦੁਪਹਿਰ ਬਾਅਦ ਆਪਾਂ ਨੇ ਕਰਵਾਈ ਜਾਣੀ ਹੈ। ਇਹਦੇ ਵਿੱਚ ਜਿਹੜਾ ਗੱਲਬਾਤ ਕੀਤੀ ਗਈ ਸੀ ਵੀ ਦੁਪਹਿਰ ਬਾਅਦ ਹੀ ਕਿਉਂ, ਉਹ ਫੇਰ ਆਪਾਂ ਨੂੰ ਕਿਹਾ ਗਿਆ ਵੀ ਜਿਹੜੇ ਉੱਥੇ ਜਿਹੜੇ ਐਜੂਕੇਸ਼ਨ ਦੇ ਸਬੰਧ ਵਿੱਚ ਅਧਿਕਾਰੀ ਹੈਗੇ ਨੇ, ਉਹ ਵੀ ਜਿਹੜੇ ਉੱਥੇ ਸ਼ਾਮਲ ਹੋਣਗੇ। ਜਿਹੜੀ ਮੀਟਿੰਗ ਹੈ, ਜਿਵੇਂ ਆਪਣੇ ਕੱਲ ਇੱਕ ਤਰ੍ਹਾਂ ਨਾਲ ਆਪਾਂ ਨੂੰ ਚਲੋ ਇੱਕ ਕਿਹਾ ਗਿਆ ਸੀਗਾ, ਉਸ ਦੇ ਤਰ੍ਹਾਂ ਨਾਲ ਜਿਵੇਂ ਪਰਸੋਂ ਸਾਰੇ ਅਧਿਕਾਰੀ ਸ਼ਾਮਲ ਸੀਗੇ, ਜਿਹੜੇ ਗੱਲਬਾਤ ਆਪਾਂ ਕਰੀ ਸੀਗੀ ਵੀ ਆਪਣਾ ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ। ਵੇਖਦੇ ਆਪਾਂ ਵੀ ਹੁਣ ਜਿਹੜਾ ਇਸ ਮੀਟਿੰਗ 'ਚ ਆਪਾਂ ਨੂੰ ਕੀ ਮਿਲਦਾ ਹੈ।
ਆਪਾਂ ਸਾਈਡ ਤੇ ਲਾ ਲਓ ਜੀ, ਐਡੀ ਉਹ ਹੈਗਾ, ਭੁੱਖ ਹੜਤਾਲ ਤਾਂ ਕਰਾਂਗੇ, ਭੁੱਖ ਹੜਤਾਲ ਕਰਾਂਗੇ ਬਾਬਾ ਜੀ। ਆਪਾਂ ਇਹ ਮਸਲੇ ਹੱਲ ਕਰਾ ਕੇ ਜਾਣੇ ਆ, ਕੋਈ ਚੱਕਰ ਨਹੀਂਗਾ, ਆਪਾਂ ਮਸਲੇ ਹੱਲ ਕਰਾਉਣੇ ਬਾਬਾ।
ਇਸ ਦੇ ਨਾਲ ਨਾਲ ਹੀ ਹੈ ਜਿਹੜਾ ਆਪਣੀ ਮੀਟਿੰਗ ਜਿਹੜੀ ਮੈਂ ਕਹਿ ਰਿਹਾ ਸੀਗਾ ਵੀ ਦੁਪਹਿਰ ਬਾਅਦ ਕਰਵਾਉਣਗੇ, ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੈ, ਜਿਹੜੀ ਆਪਣੇ ਮਸਲਿਆਂ ਤੇ ਗੱਲਬਾਤ, ਜਿੰਨੀ ਵੀ ਜਿਹੜੀ ਗੱਲਬਾਤ ਹੋਣੀ ਹੈ, ਪਰਸੋਨਲ ਵਿਭਾਗ, ਸੋਸ਼ਲ ਵੈਲਫੇਅਰ ਤੇ ਜਿਹੜੇ ਚੀਫ ਸੈਕਟਰੀ ਸਾਹਿਬ, ਉਹਨਾਂ ਨੇ ਆਪਸ ਵਿੱਚ ਕਰਨੀ ਹੈ। ਉਹਨਾਂ ਨੇ ਕਿਹਾ ਵੀ ਜਿਹੜੀ 12 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਇਹ ਮੀਟਿੰਗ ਕਰ ਲਈ ਜਾਵੇਗੀ, ਹਰ ਹਾਲਤ ਵਿੱਚ ਕਰ ਲਈ ਜਾਵੇਗੀ। ਤੇ ਕੱਲ ਨੂੰ ਜਿਹੜਾ ਤੁਹਾਨੂੰ ਜਿਹੜਾ ਬਾਕੀ ਜਿਹੜਾ ਮਸਲਾ ਤੁਹਾਡੇ ਨਾਲ ਜਦੋਂ ਤੁਸੀਂ ਮੀਟਿੰਗ ਕਰੋਗੇ ਉਸ ਵਿੱਚ ਸਾਰਾ ਸਮਝਾ ਦਿੱਤਾ ਜਾਵੇਗਾ ਜਾਂ ਕਹਿ ਲਓ ਵੀ ਇੱਕ ਹੱਲ ਕਰ ਦਿੱਤਾ ਜਾਵੇਗਾ। ਆਪਾਂ ਦੇਖਦੇ ਹਾਂ ਹੁਣ, ਕਿਉਂਕਿ ਆਪਣੇ ਕੋਲ ਮੈਂ ਫੇਰ ਇੱਥੇ ਹੀ ਕਹਿਣਾ ਵੀ ਆਪਣੇ ਕੋਲ ਵਿਸ਼ਵਾਸ ਕਰਨ ਤੋਂ ਇਲਾਵਾ ਇੱਥੇ ਕੋਈ ਹੋਰ ਚਾਰਾ ਨਹੀਂ ਹੈਗਾ। ਤੇ ਮੈਂ ਇਹ ਫੇਰ ਇਹ ਕਹਿਣਾ ਚਾਹੁੰਦਾ ਕਿ ਜੇਕਰ ਆਪਾਂ ਨੂੰ ਮੀਟਿੰਗਾਂ ਵੀ ਮਿਲਦੀਆਂ ਨੇ ਤਾਂ ਇਹ ਨਾ ਸੋਚਿਆ ਕਰੋ ਕਿ ਮੀਟਿੰਗ ਹੈ ਜਿਹੜੀ ਇੱਕ, ਦੋ ਜਾਂ ਪੰਜ ਸਾਥੀਆਂ ਦੇ ਨਾਲ ਮਿਲ ਜਾਂਦੀ ਹੈ। ਇਹ ਤੁਹਾਡੀ ਗਿਣਤੀ ਤੇ ਨਿਰਭਰ ਹੁੰਦਾ ਹੈ ਵੀ ਕਿੰਨੀ ਗਿਣਤੀ ਹੈ ਜਿਹੜੀ।
ਜਿਹੜਾ ਹਰ ਵਾਰ ਜਿਹੜਾ ਕਹਿ ਲੋ ਜਦੋਂ ਗਿਣਤੀ ਹੁੰਦੀ ਹੈ, ਮੈਂ ਇੱਕ ਉਦਾਹਰਨ ਜ਼ਰੂਰ ਤੁਹਾਨੂੰ ਦੇ ਦਿੰਦਾ ਵੀ ਜਿਹੜਾ ਆਪਾਂ ਕਿਸਾਨੀ ਮੋਰਚੇ ਦੀ ਉਦਾਹਰਨ ਦਿੰਨੇ ਆ, ਉਹਨਾਂ ਨੇ ਬੈਠ ਕੇ ਇਕੱਠ ਦੇ ਰੂਪ ਵਿੱਚ ਵੀ ਜਿਹੜਾ ਹੱਲ ਕਰਵਾ ਰਿਹਾ ਸੀਗਾ ਤੇ ਆਪਾਂ ਵੀ ਜਿਹੜਾ ਹੱਲ ਕਰਵਾਉਣਾ ਹੈ, ਤਾਂ ਇੱਥੇ ਗਿਣਤੀ ਹੈ ਜਿਹੜੀ ਤੁਹਾਡੀ ਬਰਕਰਾਰ ਹੋਣੀ ਚਾਹੀਦੀ ਹੈ। ਜੇਕਰ ਗਿਣਤੀ ਘਟੇਗੀ ਤਾਂ ਫਿਰ ਆਪਾਂ ਉਹੀ ਉਮੀਦ ਫਿਰ ਰੱਖੀਏ ਵੀ ਇਹ ਸਰਕਾਰ ਹੈ ਜਿਹੜਾ ਆਪਣਾ ਹੱਲ ਨਹੀਂ ਕਰੇਗੀ। ਮੈਂ ਇਹ ਵਾਰ-ਵਾਰ ਗੱਲ ਕਹਿਣਾ ਵੀ ਗਿਣਤੀ ਨਾ ਘਟੋ, ਵੱਧ ਤੋਂ ਵੱਧ ਆਪਣੇ ਕੋਲ 3 ਤੋਂ। ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਵੀ ਜੇਕਰ ਸਾਡਾ ਹੱਲ ਨਹੀਂ ਕੀਤਾ ਜਾਂਦਾ, ਅੱਜ ਸਾਡੇ ਭਰਾ ਵੱਲੋਂ ਇੱਕ ਵੱਲੋਂ ਭੁੱਖ ਹੜਤਾਲ, ਸਿਰਫ ਭੁੱਖ ਹੜਤਾਲ ਰੱਖੀ ਗਈ ਹੈ। ਇਸ ਤੋਂ ਬਾਅਦ ਕੱਲ ਨੂੰ ਸਾਡੇ ਜਿੰਨੇ ਵੀ ਸਾਥੀ ਹੋਣਗੇ, ਜੋ ਵੀ ਸਾਥੀ ਅੱਗੇ ਆਉਣਗੇ, ਉਹ ਸਾਰੇ ਸਾਥੀਆਂ ਵੱਲੋਂ ਜਿਹੜਾ ਕੱਲ ਮਰਨ ਵਰਤ ਦਾ ਐਲਾਨ ਕੀਤਾ ਜਾਵੇਗਾ। ਇਸ ਤੋਂ ਬਾਅਦ ਜਿਹੜੇ ਸਾਡੇ ਵਿਚਕਾਰ ਜਿਹੜਾ ਮੈਂ ਕਹਿੰਦਾ ਉਹਨਾਂ ਵੀ ਜਿਹੜਾ ਸੰਘਰਸ਼ ਦੀ ਦਰੀ ਤੇ ਆ ਕੇ ਬਹਿ ਗਿਆ, ਉਹ ਸੰਘਰਸ਼ੀ ਸਾਥੀ 1158 ਜੀ ਦੇ ਪ੍ਰਧਾਨ 1158 ਦੇ ਆਪਣੇ ਵਿਚਕਾਰ ਪਹੁੰਚੇ ਨੇ, ਉਹ ਗੱਲਬਾਤ ਕਰਨਗੇ।
ਦੋਸਤੋ, ਜਿਹੜਾ ਤੁਸੀਂ ਸੰਘਰਸ਼ ਲੜ ਰਹੇ ਆ, ਇਹੀ ਬਿਲਕੁਲ ਇਸੇ ਤਰ੍ਹਾਂ ਦਾ ਹੀ ਸੰਘਰਸ਼ ਅਸੀਂ ਵੀ ਲੜ ਰਹੇ ਆ। ਤੁਹਾਡੇ ਆਗੂ ਸਾਹਿਬਾਨਾਂ ਨੂੰ ਤਾਂ ਬਿਲਕੁਲ ਚੰਗੀ ਤਰ੍ਹਾਂ ਪਤਾ ਹੈਗਾ ਤੇ ਤੁਹਾਡੇ ਹੋਰ ਵੀ ਸਾਥੀਆਂ ਨੂੰ ਪਤਾ ਹੋਵੇਗਾ। ਅਸੀਂ ਮੀਟਿੰਗਾਂ ਵਿੱਚ ਵੀ ਉੱਥੇ ਇਕੱਠੇ ਹੀ ਜਾਂਦੇ ਆ ਲਗਭਗ, ਉੱਥੇ ਵੀ ਸਾਡੀ ਡੇਲੀ ਵਾਂਗ ਮੁਲਾਕਾਤ ਹੀ ਹੁੰਦੀ ਆ। ਸਾਡੇ ਵੀ ਇਹ ਇਹੋ ਜਿਹਾ ਹੀ ਮਸਲਾ ਕਿ EWS ਆ ਗਿਆ, ਕਦੇ ਕਦੇ ਹੌਰੀਜ਼ੌਂਟਲ, ਵਰਟੀਕਲ, ਫੀਮੇਲ ਦਾ, ਇਸ ਤਰ੍ਹਾਂ ਦੇ ਨਾਲ ਇਹ ਬਾਰ-ਬਾਰ ਉਲਝਾ ਰਹੇ ਆ। ਅਸਲ ਦੇ ਵਿੱਚ 7 ਦਸੰਬਰ ਨੂੰ ਸਾਨੂੰ ਸੁਣਨ ਚ ਆਇਆ ਕਿ ਚੋਣ ਜਾਬਤਾ ਦੁਬਾਰੇ ਲੱਗ ਜਾਣਾਗਾ, ਤਾਂ ਇਹਨਾਂ ਨੇ ਉਹ ਦਿਨ ਲੰਘਾ ਰਹੇ ਆ। ਜੇ ਅੱਜ ਸਾਨੂੰ ਪਤਾ ਹੁੰਦਾ ਕਿ ਤੁਸੀਂ ਇੱਥੇ ਪ੍ਰੋਟੈਸਟ ਰੱਖਿਆ, ਅਸੀਂ ਹੋਰ ਵੀ ਵੱਡੀ ਗਿਣਤੀ ਵਿੱਚ ਆਉਂਦੇ। ਅਸੀਂ ਤਾਂ ਅੱਜ ਅਚਾਨਕ ਇੱਥੋਂ ਲੰਘ ਰਹੇ ਸੀਗੇ, ਸਾਨੂੰ ਪਤਾ ਲੱਗਿਆ ਤਾਂ ਸਾਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਇੱਥੇ ਆਪਣਾ ਸਮਰਥਨ ਜ਼ਰੂਰ ਦੇਣਾ ਚਾਹੀਦਾ। ਤਾਂ ਅਸੀਂ 1158 ਫਰੰਟ ਵੱਲੋਂ ਤੁਹਾਡੀ ਇਸ ਸੰਘਰਸ਼ ਦੀ ਹਮਾਇਤ ਵੀ ਕਰਦੇ ਹਾਂ ਤੇ ਨੈਕਸਟ ਟਾਈਮ ਤੇ ਤੁਸੀਂ ਜਦੋਂ ਵੀ ਕੋਈ ਵੀ ਪ੍ਰੋਟੈਸਟ ਰੱਖੋਗੇ, ਅਸੀਂ ਉਹਦੇ 'ਚ ਭਰਵੀਂ ਸ਼ਮੂਲੀਅਤ ਵੀ ਕਰਾਂਗੇ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜ਼ਿੰਦਾਬਾਦ,
ਸਾਡਾ ਏਕਾ ਜਿੰਦਾਬਾਦ,
ਜ਼ਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅਸੀਂ ਮੋੜਵੇਂ ਰੂਪ ਵਿੱਚ ਤੁਹਾਡੇ ਤੋਂ ਵੀ ਇਹੀ ਮਤਲਬ ਆਸ ਰੱਖਾਂਗੇ ਕਿ ਤੁਸੀਂ ਸਾਡੇ ਸੰਘਰਸ਼ ਵਿੱਚ ਸਾਥ ਦਿਓ। ਸਾਨੂੰ ਵੀ ਹੁਣ ਅਸੀਂ ਵੀ ਕੱਲ ਮਿਲ ਕੇ ਆਏ ਆ, ਸਾਨੂੰ ਵੀ ਇਹੀ ਕਿਹਾ ਗਿਆ ਕਿ 3 ਦਿਨ ਦੇ ਦਿਓ, ਅਸੀਂ ਲਿਸਟਾਂ ਨੂੰ ਸੋਧਣਾ। 2 ਮਹੀਨੇ ਹੋ ਗਏ ਡਬਲ ਬੈਂਚ ਤੋਂ ਫੈਸਲਾ ਆਏ ਨੂੰ ਤੇ ਉਹ ਕੁਝ ਨਹੀਂ ਕੀਤਾ ਗਿਆ। ਤੁਹਾਡੇ ਵਿੱਚੋਂ ਤੁਹਾਨੂੰ ਪਤਾ ਹੋਊਗਾ ਕਿ DPI ਮਾਸਟਰਾਂ ਦੀਆਂ ਜਿਹੜੀਆਂ ਪੋਸਟਾਂ, ਉਹਨਾਂ ਨੂੰ ਵੀ ਟਾਈਮ ਬਾਉਂਡ ਕੀਤਾ ਸੀਗਾ ਕੋਰਟ ਨੇ 19 ਸਤੰਬਰ ਨੂੰ ਕਿ 8 ਹਫ਼ਤਿਆਂ 'ਚ ਉਹਨਾਂ ਨੂੰ ਜੁਆਇਨ ਕਰਾ ਲਓ, ਉਹਨਾਂ ਦਾ ਵੀ ਕੁਝ ਨਹੀਂ ਕਰਿਆ। ਇਹ ਸਰਕਾਰ ਕਿਸੇ ਵੀ ਭਰਤੀ ਨੂੰ ਪੂਰਾ ਨਹੀਂ ਕਰ ਰਹੀ। ਅਸੀਂ ਵੀ ਇਹਨਾਂ ਨੇ ਸਾਡੇ ਤੋਂ ਸੋਮਵਾਰ ਦਾ ਸਮਾਂ ਮੰਗਿਆ, ਪਰ ਸਾਨੂੰ ਇਹਨਾਂ ਦੇ 2 ਦਿਨਾਂ ਦੀ ਕਾਰਗੁਜ਼ਾਰੀ ਤੋਂ ਪਤਾ ਲੱਗ ਗਿਆ ਕਿ ਅਸੀਂ ਇਹ ਕੁਝ ਨਹੀਂ ਕਰ ਰਹੇ। ਅਸੀਂ ਵੀ ਮਰਨ ਵਰਤ ਤੁਹਾਡੇ ਵਿੱਚ ਵੀ ਰੱਖਾਂਗੇ, ਅਸੀਂ ਆਪਣੇ ਤੌਰ ਤੇ ਉੱਪਰ ਵੀ ਆਪਣੇ ਫਰੰਟ ਵਿੱਚ ਵੀ ਆਪਣੀਆਂ ਮੰਗਾਂ ਲਈ ਵੀ ਮਰਨ ਵਰਤ ਰੱਖਾਂਗੇ ਤੇ ਅਸੀਂ ਤੁਹਾਡੇ ਵੀ ਇਸ ਮਰਨ ਵਰਤ ਵਿੱਚ ਵੀ ਸ਼ਾਮਲ ਵੀ ਹੋਵਾਂਗੇ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਆਪਾਂ ਕਿਉਂ ਨਾ ਤਿੰਨੇ ਯੂਨੀਅਨਾਂ ਜੇਕਰ ਰਲ ਕੇ ਵੀ ਰੱਖ ਲਿਆ ਜਾਵੇ, ਅਸੀਂ ਤੁਹਾਡੇ ਆਗੂਆਂ ਨਾਲ ਇਹ ਗੱਲ ਕਰਾਂਗੇ, ਤਾਂ ਅਸੀਂ ਵੀ ਇਹੀ ਐਲਾਨ ਕਰਦੇ ਹਾਂ। ਹਾਂਜੀ, ਤਾਂ ਬਾਕੀ ਇਹੀ ਹੈ ਕਿ ਤੁਹਾਡੇ ਆਗੂਆਂ ਨੇ ਪਹਿਲਾਂ ਗੱਲਾਂ ਰੱਖੀਆਂ ਹੀ ਨੇ, ਤਾਂ ਉਹ ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਅਸੀਂ ਜਿੰਨਾ ਰਲ ਕੇ ਚੱਲਾਂਗੇ ਉਨਾ ਹੀ ਅਸੀਂ ਸੰਘਰਸ਼ ਨੂੰ ਜਲਦੀ ਆਪਾਂ ਇਹ ਕਰਾ ਸਕਾਂਗੇ। ਇੱਕ ਵਿੰਡੋ ਪੀਰੀਅਡ ਸਾਨੂੰ 7 ਦਸੰਬਰ ਤੱਕ ਮਿਲਿਆਗਾ, ਜੇਕਰ ਅਸੀਂ ਉਹ ਲੰਘਾ ਲਿਆ ਫਿਰ ਇਹਨਾਂ ਨੇ ਚੋਣ ਜਾਬਤੇ ਦਾ ਬਣਾ ਲੈਣਾ, ਉਹ ਵੀ ਇਹਨਾਂ ਦੀਆਂ ਕਠਪੁਤਲੀਆਂ, ਸਾਰਾ ਚੋਣ ਕਮਿਸ਼ਨ ਇਹਨਾਂ ਨੇ ਉੱਥੋਂ ਪਰਮਿਸ਼ਨ ਨਹੀਂ ਲੈਣ ਦੇਣੀਗੀ। ਤਾਂ ਬਸ ਇੰਨੀਆਂ ਕੁ ਗੱਲਾਂ ਨੇ ਫਿਲਹਾਲ। ਮੈਨੂੰ ਬਹੁਤੀਆਂ ਗੱਲਾਂ ਤੁਸੀਂ ਅੱਜ ਕੀ ਹੋਈਆਂ ਉਹ ਪਤਾ ਨਹੀਂ ਹੈਗੀਆਂ, ਤਾਂ ਨਹੀਂ ਮੈਂ ਉਹਨਾਂ ਦੀ ਕੰਟੀਨਿਊਟੀ 'ਚ ਗੱਲ ਕਰ ਲਵਾਂਗਾ, ਕਰ ਸਕਦਾ ਸੀ। ਸੌਰੀ ਜੇਕਰ ਕੋਈ ਗੱਲਾਂ ਮੈਥੋਂ ਰਿਪੀਟ ਹੋ ਗਈਆਂ ਹੋਣ। Thank you.
ਬਹੁਤ ਬਹੁਤ ਧੰਨਵਾਦ ਸਰ। ਤਾਂ ਉੱਥੇ ਸਾਥੀਓ ਵੀ ਹੁਣ ਜਿਹੜਾ ਆਪਾਂ
ਸਾਥੀਓ, ਤੁਹਾਡੇ ਇੰਨੇ ਕੇ ਰੋਸ ਮਾਰਚ ਤੇ ਚੌਂਕ ਜਾਮ ਜਾਂ ਫਿਰ ਸਰਕਾਰ ਦੇ ਝੂਠੇ ਲਾਰਿਆਂ ਦੀ ਪੰਡ ਫੂਕਣ ਕਾਰਨ ਸਵੇਰ ਤੋਂ ਅਸੀਂ ਰਾਬਤੇ ਦੇ ਵਿੱਚ ਸੀ ਪ੍ਰਸ਼ਾਸਨ ਦੇ ਵਿੱਚ ਵੀ ਸਾਡਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ। ਸੋ ਤੁਹਾਡੇ ਇਸ ਸੰਘਰਸ਼ ਦੇ ਕਾਰਨ ਜਾਂ ਫਿਰ ਕਹਿ ਦਿਓ ਇਸ ਰੈਲੀ ਦੇ ਕਾਰਨ ਪ੍ਰਸ਼ਾਸਨ ਨੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਉਸ ਤੋਂ ਜੋ ਵੀ ਸਿੱਟਾ ਨਿਕਲ ਕੇ ਆਇਆ ਤੁਹਾਡੇ ਸਾਹਮਣੇ ਸਾਥੀ ਰਮੇਸ਼ ਵੱਲੋਂ ਸਾਂਝੀ ਕੀਤੀ ਗਈ ਹੈ। ਸਿੱਖਿਆ ਮੰਤਰੀ ਜੀ ਅੱਜ ਦਿੱਲੀ ਗਏ ਹੋਏ ਨੇ, ਜਿਸ ਦੇ ਕਾਰਨ ਉਹ ਅੱਜ ਮੀਟਿੰਗ ਨਹੀਂ ਕਰ ਸਕੇ, ਪਰ ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਆਪਣੀ ਕੱਲ ਬੀਤੇ ਕੱਲ ਦੇ ਵਿੱਚ ਹੋਣੀ ਸੀ ਸੈਕਟਰੀ ਸਾਹਿਬਾਨਾਂ ਦੀ, ਉਹ ਉਮੀਦਨ ਕੱਲ 12 ਵਜੇ ਤੋਂ ਪਹਿਲਾਂ ਪੂਰਨ ਕਰ ਦਿੱਤੀ ਜਾਏਗੀ। ਉਸ ਤੋਂ ਬਾਅਦ ਜਿਹੜਾ ਹੱਲ ਹੋਏਗਾ ਉਸ ਦੇ ਵਿੱਚ ਆਪਣੀ ਮੀਟਿੰਗ ਆਪਣੇ ਸਾਥੀਆਂ ਦੇ ਵੱਲੋਂ ਮੀਟਿੰਗ ਕੀਤੀ ਜਾਵੇਗੀ। ਉਮੀਦ ਕਰਦੇ ਹਾਂ ਇਸ ਗੂੰਗੀ ਬੋਲੀ ਸਰਕਾਰ ਤੋਂ ਵੀ ਕੱਲ ਤੱਕ ਜਿਹੜੇ ਲਾਰੇ ਦਿਨ ਬ ਦਿਨ ਲਾਰੇ ਨੇ ਉਹ ਕੱਲ ਖਤਮ ਹੋਣ। ਤੇ ਨਾਲੇ ਪ੍ਰਸ਼ਾਸਨ ਨੂੰ ਵੀ ਮੈਂ ਇੱਥੇ ਖੜੇ ਹੋਏ ਚੇਤਾਵਨੀ ਤੇ ਬੇਨਤੀ ਕਰਨਾ ਚਾਹੁੰਦਾ, ਇੱਥੇ ਇਹ ਸੰਘਰਸ਼ ਪਹਿਲਾਂ ਦੋ ਜਥੇਬੰਦੀਆਂ ਸੀ, ਅੱਜ ਇਹ ਤਿੰਨ ਦਾ ਹੋ ਗਿਆ। ਉਮੀਦਨ ਕੱਲ ਤੋਂ ਚਾਰ ਤੋਂ ਪੰਜ ਵੀ ਹੋਣਗੀਆਂ। ਅਸੀਂ ਇੱਥੇ ਖੜੇ ਹੋ ਕੇ ਚੇਤਾਵਨੀ ਦਿੰਨੇ ਆ ਤੇ ਬੇਨਤੀ ਵੀ ਕਰਨੇ ਆ, ਅੱਜ ਸਾਡੇ ਸਾਥੀ ਵੱਲੋਂ ਇੱਕ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ, ਕੱਲ ਇੱਥੇ ਮਰਨ ਵਰਤ ਰੱਖੇ ਜਾਣਗੇ। ਜੇਕਰ ਸਾਡੇ ਮਸਲੇ ਹੱਲ ਨਾ ਕੀਤੇ ਗਏ ਤੇ ਇਹ ਐਕਸ਼ਨ ਤਿੱਖੇ ਵੀ ਹੋਣਗੇ ਤੇ ਕੱਲ ਇੱਕ ਵੱਡਾ ਐਕਸ਼ਨ ਇਹਨਾਂ ਨੂੰ ਦੇਖਣ ਨੂੰ ਮਿਲੇਗਾ। ਚਾਹੇ ਜੋ ਮਰਜ਼ੀ ਸੀਆਈਡੀਆਂ ਲਾ ਲੈਣ, ਚਾਹੇ ਜੋ ਮਰਜ਼ੀ ਕੁਛ ਕਰ ਲੈਣ, ਕੱਲ ਜੇਕਰ ਸਾਡੇ ਮਸਲੇ ਹੱਲ ਨਾ ਹੋਏ ਤੇ ਹਰ ਪੱਖੋਂ ਅਸੀਂ ਆਪਦਾ ਜ਼ੋਰ ਲਾਵਾਂਗੇ। ਚਾਹੇ ਸਾਨੂੰ ਆਪਦੇ ਰੁਜ਼ਗਾਰ ਲਈ ਜੇਕਰ ਨਹੀਂ ਮਿਲਦੇ, ਮਰਨਾ ਪਿਆ, ਅਸੀਂ ਉਸ ਹੱਦ ਤੱਕ ਵੀ ਜਾਵਾਂਗੇ। ਤਿਆਰ ਹੋ? ਪਿੱਛੇ ਤਾਂ ਨਹੀਂ ਹਟਦੇ? ਸੋ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਸਾਡੀ ਇਹ ਆਵਾਜ਼ ਇਸ ਗੂੰਗੀ ਬੋਲੀ ਸਰਕਾਰ ਤੱਕ ਤੇ ਉੱਚ ਅਧਿਕਾਰੀਆਂ ਤੱਕ ਪਹੁੰਚਾ ਦਿੱਤੀ ਜਾਵੇ। ਅਸੀਂ ਕੱਲ ਤੋਂ ਬਾਅਦ ਨਾ ਤਾਂ ਕੋਈ ਮੀਟਿੰਗਾਂ ਕਰਾਂਗੇ ਤੇ ਨਾ ਹੀ ਕੋਈ ਆਸ਼ਵਾਸਨ ਸੁਣਨਾ। ਸਾਨੂੰ ਕੱਲ ਤਰੀਕ ਦੇ ਵਿੱਚ ਹੱਲ ਚਾਹੀਦੇ ਨੇ। ਬੋਲੇ ਸੋ ਨਿਹਾਲ।
ਸੋ ਸਾਥੀਓ, 90% ਕਹਿ ਸਕਦੇ ਆ ਜਿਹੜੀ ਪਰਸਨਲ ਤੇ ਡਿਪਾਰਟਮੈਂਟਾਂ ਦੀਆਂ ਮੀਟਿੰਗਾਂ ਹੋਣੀਆਂ ਕੱਲ ਜ਼ਰੂਰ ਹੋਏਗੀ। ਜਿਹੜਾ 10% ਕਨਫਰਮ ਕਰਨਾ, ਉਹ ਤੁਹਾਡੀ ਗਿਣਤੀ ਨੇ ਕਰਨਾ ਹੈ। ਜੇ ਗਿਣਤੀ ਬਰਕਰਾਰ ਰਹੇਗੀ ਆ 3-4 ਦਿਨ, ਫਿਰ ਤਾਂ ਆਪਾਂ ਕੁਝ ਲੈ ਡਿੱਗਾਂਗੇ, ਅਦਰਵਾਈਜ਼ ਫਿਰ ਇੱਕ ਕੋਡ ਆਫ ਕੰਡਕਟ ਤੁਹਾਨੂੰ ਉਡੀਕ ਰਿਹਾ ਹੈ, ਤੁਹਾਨੂੰ ਆਵਾਜ਼ਾਂ ਮਾਰ ਰਿਹਾ ਹੈ। ਜਾਂ ਤਾਂ ਤੁਸੀਂ ਘਰਾਂ ਦੇ ਵਿੱਚ 3 ਮਹੀਨੇ ਉਡੀਕ ਲਿਆ ਜੇ ਜਾਂ ਆਹ 3 ਦਿਨ ਉਰੇ ਕੱਟ ਲਿਆ ਜੇ। ਸੋ ਇੰਨਾ ਹੀ ਕਹਿੰਦੇ ਹੋਏ ਆਪਾਂ ਆਪਣੇ ਸਥਾਨ ਤੇ ਜਿੱਥੇ ਆਪਣਾ ਮੋਰਚਾ ਡਟਿਆ ਉੱਥੇ ਵਾਪਸੀ ਕਰਾਂਗੇ। ਸੋ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ, ਸਾਰੇ ਸਾਥੀ ਲਾਈਨਾਂ ਦੇ ਵਿੱਚ ਆਪਣੇ ਜਿੱਥੇ ਮੋਰਚਾ ਗੱਡਿਆ ਹੋਇਆ ਉੱਥੇ ਪਹੁੰਚਣ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕੇਡਰ ਨੂੰ ਹੱਥ ਜੋੜ ਕੇ ਬੇਨਤੀ ਹੈਗੀ, ਚਾਹੇ ਉਹ 2364 ਚਾਹੇ ਨਾ 94 ਕੇਡਰ ਹੈ, ਜਿੰਨਾ ਹੋ ਸਕੇ ਵੱਧ ਤੋਂ ਵੱਧ ਵਧਾਓ ਤੇ ਕੋਈ ਵੀ ਬੰਦਾ ਘਰੇ ਨਹੀਂ ਜਾਊਗਾ। ਕੱਲ ਸਾਰੇ ਇੱਥੇ ਹੀ ਰਹਿਣਗੇ। ਜੇ ਆਪਦਾ ਮਸਲਾ ਹੱਲ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਇਕੱਠ ਹੀ ਤੁਹਾਡਾ ਮਸਲਾ ਹੱਲ ਕਰੂਗਾ, ਚਾਹੇ ਉਹ ਵਿਦਹੈਲਡ ਦਾ ਹੈ, ਚਾਹੇ ਅਲਾਟਮੈਂਟ ਸਟੇਸ਼ਨ ਦਾ ਹੈ, ਇਹ ਤੁਸੀਂ ਹੱਲ ਕਰਾਉਣਾ ਹੈ। ਤੇ ਯੂਨੀਅਨ ਵੀ ਤਾਂ ਹੀ ਕੁਝ ਕਰ ਸਕੂਗੀ ਜੇ ਤੁਸੀਂ ਉਹਨਾਂ ਦੇ ਮਗਰ ਖੜੇ ਹੋਗੇ। ਜੇ ਤੁਸੀਂ ਮਗਰ ਨਾ ਖੜੇ ਤਾਂ ਯੂਨੀਅਨ ਨੂੰ ਕੱਲ ਨੂੰ ਦੋਸ਼ ਨਾ ਦਿਓ। ਯੂਨੀਅਨ ਆਪਦੇ ਤਨ ਮਨ ਨਾਲ ਆਪਣਾ ਕੰਮ ਕਰ ਰਹੀ ਹੈ। ਬਾਕੀ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਯੂਨੀਅਨ ਦੀ ਪੂਰੀ ਸਪੋਰਟ ਕਰੀਏ। ਬਾਕੀ ਤੁਹਾਡੇ ਤੋਂ ਉਮੀਦ ਹੈ ਕਿ ਕੋਈ ਸਾਥੀ ਘਰੇ ਨਹੀਂ ਜਾਊਗਾ। ਹੋ ਸਕੇ ਵੱਧ ਤੋਂ ਵੱਧ ਹੋਰ ਸਾਥੀਆਂ ਨੂੰ ਵੀ ਬੁਲਾਓ ਤੇ ਆਪਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।